ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਈ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨਿ- ਨਿਤ ਦਿਸ਼ਾ ਨਿਰਦੇਸ਼ ਹੇਠ ਜੋ ਤੇਰਾਂ ਫਰਵਰੀ ਦਾ ਦਿੱਲੀ ਨੂੰ ਘੇਰਨ ਦਾ ਪ੍ਰੋਗਰਾਮ ਬਣਿਆ, ਉਸ ਦੇ ਤਹਿਤ ਵੱਡਾ ਟਰਾਲਾ ਪੱਕਾ ਚਿਸ਼ਤੀ ਤੋਂ ਰਵਾਨਾ ਹੋ ਰਿਹਾ ਹੈ ਕਿਸਾਨਾਂ ਦਾ ਭਰ ਕੇ, ਹਰ ਪਿੰਡਾਂ ਤੋਂ ਹੋ ਰਹੇ ਨੇ। ਸੋ ਜਿਹੜਾ ਸਾਡੇ ਅ, ਕਾਫੀ ਸਾਰੀਆਂ ਮੰਗਾਂ ਨੇ, msp ਤੇ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਅ, ਲਖੀਮਪੁਰ ਖੇਰੀ ਵਾਲੇ ਅ, ਦੋਸ਼ੀਆਂ ਨੂੰ ਸਜ਼ਾ ਔਰ ਸਾਡੇ ਜਿਹੜੇ ਅ, ਪਰਾਲੀ ਵਾਲੇ ਪਰਚੇ ਨੇ, ਕਿਸਾਨਾਂ ਦੇ ਪਰਚੇ ਨੇ, ਬਿਜਲੀ ਸੋਧ ਬਿੱਲ ਹੈ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਫਿਰ ਸਰਕਾਰ ਦੇ ਦੁਆਰ ਉਹਨਾਂ ਨੂੰ ਘੇਰਨ ਵਾਸਤੇ ਜਾ ਰਹੇ ਹਾਂ। ਸੋ ਇੱਕ ਵਾਰ ਫਿਰ ਪਿੰਡ ਪੱਕਾ ਚਿਸ਼ਤੀ ਦੇ ਵੱਲੋਂ ਅ, ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ ਜੀ। ਸੋ ਸਾਰਿਆਂ ਦਾ ਧੰਨਵਾਦ।
ਬੈਚ ਦਾ ਵੀ ਲੈ ਲਈ, ਬੈਚ ਵੀ।